ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਜੀ। ਸੋ ਦੋਸਤੋ, ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਕਾਫੀ ਪਸ਼ੂ ਤੁਹਾਨੂੰ ਦਿਖਾਈ ਦੇ ਆ ਇਸ ਘਰ ਤੋਂ। ਵੀਰ ਜੋਗਾ ਤੇ ਭਾਈ ਦੀਪੇ ਦੇ ਨਾਲ ਪੂਰੀ ਗੱਲਬਾਤ ਆਪਾਂ ਕਰ ਲਾਂਗੇ, ਦੋਵੇਂ ਓਨਰ ਨੇ। ਸੋ ਪਸ਼ੂ ਜਿਹੜੇ ਆ ਦੋਸਤੋ, ਅੱਜ ਪੰਜ ਮੱਝਾਂ ਤੁਹਾਨੂੰ ਦਿਖਾਉਣੀਆਂ, ਇੱਕ ਮੱਝ ਬਿਲ- ਅ, ਗੱਭਣ ਆ, ਬਾਕੀ ਚਾਰ ਪਸ਼ੂ ਬਿਲਕੁਲ ਜਿਹੜੇ ਸੂਏ ਸਵਾਏ ਆ। ਇੱਕ ਲਾਸਟ ਵਿੱਚ ਵਹਿੜ ਦਿਖਾ ਦਾਂਗੇ, ਉਹ ਵੀ ਗੱਭਣ ਆ। ਮੀਨਜ਼ ਦੋ ਪਸ਼ੂ ਜਿਹੜੇ ਦੋਸਤੋ ਗੱਭਣ ਆ, ਬਾਕੀ ਚਾਰ ਮੱਝਾਂ ਝੋਟੀਆਂ ਜਿਹੜੀਆਂ ਤਾਜ਼ੀਆਂ ਸੂਈਆਂ ਸਵਾਈਆਂ ਨੇ। ਨਾਲ ਪ੍ਰੋਪਰ ਬੱਚੇ ਤੁਹਾਨੂੰ ਦਿਖਾ ਦਾਂਗੇ। ਰੇਟ ਭਾਅ ਪੜਤਾ, ਕਿੰਨਾ ਦੁੱਧ ਥੱਲੇ ਹਾਜ਼ਰ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ। ਬਾਕੀ ਐਂਡ ਤੱਕ ਵੀਡੀਓ ਦੇ ਨਾਲ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਸਾਰੇ ਵੀਰਾਂ ਨੂੰ ਮਿਲ ਸਕੇ। ਇੱਕ ਹੋਰ ਰਿਕਵੈਸਟ ਆਪਣੀ ਹੁੰਦੀ ਆ ਦੋਸਤੋ ਸਟਾਰਟਿੰਗ ਤੋਂ, ਜਿਹੜਾ ਪਸ਼ੂ ਸੋਇਆ ਸਵਾਇਆ ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਕਰ ਲਓ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਚੈੱਕ ਪਾਸ ਕਰ ਲਓ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਤੁਹਾਡਾ ਹੱਕ ਆ, ਹੱਕ ਸਮਝ ਕੇ ਆਪਣਾ ਤਸੱਲੀ ਜ਼ਰੂਰ ਕਰਿਆ ਕਰੋ। ਆਓ ਲੈਂਦੇ ਹਾਂ ਜਾਣਕਾਰੀ ਵੀਰ ਜੋਗੇ ਹੋਣਾ ਤੋਂ। ਸਭ ਤੋਂ ਪਹਿਲਾਂ ਵੀਰ ਜੋਗੇ ਤੇ ਭਾਈ ਦੀਪੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਭਾਜੀ।
ਬਹੁਤ ਵਧੀਆ ਵੀਰ ਜੀ, ਹੋਰ ਸੁਣਾਓ?
ਹਾਂਜੀ ਵਧੀਆ ਜੀ, ਵਧੀਆ, ਠੀਕ ਠਾਕ।
ਅੱਛਾ ਵੀਰ ਜੋਗੇ, ਅਹ, ਕੰਮਾਂ ਧੰਦਿਆਂ ਜੀ ਰਹਿ ਗਏ ਜੇ, ਪਿੱਛੇ ਦੋ ਵੀਡੀਓ ਪਾਈਆਂ, ਫਿਰ ਬਾਈ ਦੀਪਾ ਅਟੈਂਡ ਕਰਦਾ ਰਿਹਾ ਕੰਮ,
ਹਾਂਜੀ ਹਾਂਜੀ, ਦੋ ਵੀਡੀਓ ਫਿਰ ਇਹਨੇ ਪਾਈਆਂ, ਮੈਂ ਬਾਹਰ ਸੀ।
ਬਾਹਰ ਸੀਗੇ ਕੰਮ ਕੁੰਮ 'ਚ ਹਨਾ।
ਠੀਕ, ਹਾਂਜੀ ਹਾਂਜੀ।
ਠੀਕ ਆ। ਤੇ ਅੱਜ ਵੀਰ ਜੋਗੇ ਪਸ਼ੂ ਆਪਣੇ ਕੋਲ ਵੈਸੇ ਟੋਟਲ ਜਿਹੜੇ ਛੇ ਨਗ ਨੇ ਤੇ ਚਾਰ ਮਹੀਂ ਤਾਂ ਬਿਲਕੁਲ ਜਿਹੜੀਆਂ ਤਾਜ਼ੀਆਂ ਸੂਈਆਂ ਸਵਾਈਆਂ,
ਛੇ ਨਾਗ ਹੈ, ਹਾਂਜੀ। ਹਾਂਜੀ, ਤੇ ਇੱਕ ਗੱਭਣ।
ਇੱਕ ਗੱਭਣ ਆ ਤੇ ਵੈੜ ਵੀ ਗੱਭਣ ਆ ਗਈ ਆ।
ਹਾਂਜੀ, ਵੈੜ ਵੀ ਗੱਭਣ।
ਠੀਕ ਹੈ ਜੀ।
ਹਾਂਜੀ
ਤੇ ਆਉਂਦੇ ਰਹਿੰਦੇ ਪਸ਼ੂ ਬਿਲਕੁਲ ਰੂਟੀਨ ਦੇ ਵਿੱਚ ਹੀ ਆਉਂਦੇ ਤੁਹਾਡੇ ਕੋਲ ਹਨਾ?
ਹਾਂਜੀ ਹਾਂਜੀ, ਰੂਟੀਨ ਨਾਲ ਆਈ ਜਾਂਦੇ ਆ ਜੀ।
ਠੀਕ ਆ, ਠੀਕ ਆ। ਤੇ ਆਜੋ ਕਰਦੇ ਆ ਨਾਲ ਦੀ ਨਾਲ ਸ਼ੁਰੂਆਤ ਕਰ ਲਈਏ ਇੱਕ ਪਾਸੇ ਤੋਂ। ਲਓ ਵੀ ਦੋਸਤੋ, ਸ਼ੁਰੂਆਤ ਇੱਕ ਮੱਝ ਤੋਂ ਆਪਾਂ ਸਟਾਰਟਿੰਗ ਤੋਂ ਕਰ ਦਿੰਦੇ ਆ। ਤੇ ਅੱਛਾ ਦੀਪੇ, ਕੀ ਡਿਟੇਲ ਆ ਵੀਰਾਂ ਦੀ?
ਇਹ ਭਾਜੀ ਦੂਜਾ ਸੂਆ।
ਦੂਜਾ ਸੂਆ ਜੀ, ਮਗਰ ਕੱਟੀ ਆ ਗਈ ਆ।
ਹਾਂਜੀ, ਕੱਟੀ ਮਗਰ ਹੈ ਜੀ ਇਹਦੇ। ਹਾਂਜੀ, ਸੱਤ ਅੱਠਾਂ ਦੰਦ ਦੀ ਸੂਈ ਆ, ਪਹਿਲੇ ਨੰਬਰ ਵਾਲੀ ਕੱਟੀ ਇਹਦੀ।
ਤੇ ਦਿਨ ਕਿੰਨੇ ਕੁ ਦੀ ਸੂਈ ਆ? ਅੱਛਾ, ਆ ਲਵੀ ਜੀ ਜਿਹੜੀ ਬਿਲਕੁਲ ਨੋਈ, ਠੀਕ ਆ, ਬਲੈਕ ਵਾਲੀ।
ਹਾਂਜੀ ਹਾਂਜੀ ਹਾਂਜੀ।
ਅ- ਅੱਠਾਂ ਸੱਤਾਂ ਦਿਨਾਂ ਦੀ ਦੋਸਤੋ ਇਹ ਝੋਟੀ ਸੂਈ ਆ। ਦੂਜਾ ਸੂਆ ਦੱਸ ਰਿਹਾ ਵੀਰ ਦੀਪਾ, ਤੇ ਅੱਠਾਂ ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ ਆ। ਕੱਟੀ ਵੀ ਤੁਹਾਨੂੰ ਦਿਖਾ ਦਿੰਨੇ ਆ, ਬੱਚਾ ਵੀ ਕਾਫੀ ਸੋਹਣਾ। ਆਹ ਦੇਖੋ ਜੀ, ਥਣ ਭਾਂਡੇ ਦੀ ਵੀ ਕਾਫੀ ਖਬਰਦਾਰ ਆ। ਆਹ ਬੱਚਾ ਵੇਖੋ ਮਗਰ ਕੱਟੀ, ਪਹਿਲੇ ਨੰਬਰ ਤੇ ਆ ਜਿਹੜੀ ਆ ਦੋਸਤੋ ਮਗਰ ਕੱਟੀ ਆ। ਫੀਮੇਲ ਕਾਫ ਨੂੰ ਜਨਮ ਦਿੱਤਾ ਇਸ ਪਹਿਲੇ ਨੰਬਰ ਵਾਲੀ ਮੱਝ ਨੇ। ਤੇ ਆਹ ਜਿਹੜਾ ਥਣ ਭਾਂਡਾ ਜੇ,
ਆ ਬੇਸ ਕੁਆਲਿਟੀ ਵਿਖਾ ਦਿਓ।
ਆਹ ਲਓ ਜੀ, ਠੀਕ ਆ। ਸੋ ਮੂੰਹ ਮੱਥਾ ਵੇਖੋ, ਸਿੰਗ ਪੂਰਾ ਗੁਲਾਈ ਦੇ ਵਿੱਚ ਆ। ਲਓ ਜੀ, ਹਾਂਜੀ। ਅੱਛਾ, ਤੇ ਦੂਜਾ ਆਪਣਾ ਜੋਗੇ ਭਾਈ, ਕਿੰਨਾ ਕੁ ਦੁੱਧ ਆ ਹੁਣ ਦੋ ਡੰਗ ਦਾ ਇਹਦੇ ਥੱਲੇ?
ਇਹਦਾ ਜੀ ਅੱਠ ਕਿਲੋ ਜੀ ਪੱਕਾ।
ਅੱਠ ਕਿਲੋ ਜਿਹੜਾ ਆਪਣਾ ਬਿਲਕੁਲ ਐਨ ਪੱਥਰ ਤੇ ਲੀਕ ਵਾਲਾ।
ਹਾਂਜੀ, ਪੱਕਾ ਪੱਕਾ ਜੀ, ਗਰੰਟੀ ਹੈ ਅੱਠ ਕਿਲੋ ਦੀ।
ਠੀਕ ਹੈ ਭਰਾ,
ਗਰੰਟੀ ਸੰਧੂ ਸਾਹਿਬ ਨੌਂ ਕਿਲੋ ਹੀ ਹੋਊ ਦੁੱਧ, ਆਪਾਂ ਅੱਠ ਕਿਲੋ ਦੀ ਗਰੰਟੀ ਫੁੱਲ ਆਪਣੀ, ਬਿਲਕੁਲ ਓਕੇ।
ਠੀਕ ਹੈ। ਧਾਰਾਂ ਧੂਰਾਂ ਦਾ ਬਿਲਕੁਲ ਇੱਕ। ਲਓ ਵੀ ਦੋਸਤੋ, ਧਾਰਾਂ ਅਗਲੇ ਪਿਛਲੇ ਨਾਲ, ਅਗਲੇ ਅਗਲੇ ਨਾਲ ਬਿਲਕੁਲ ਐਨ ਬਰਾਬਰ ਆ। ਅੱਠ ਕਿਲੋ ਦੁੱਧ ਜਿਹੜਾ ਮੌਜੂਦ ਆ ਇਸ ਝੋਟੀ ਦੇ ਕੋਲ। ਹਜੇ ਸੂਈ ਵੀ ਅੱਠਾਂ ਕੁ ਦਿਨਾਂ ਦੀ, ਬਾਕੀ ਤੁਹਾਨੂੰ ਬੱਚਾ ਨਾਲ ਪ੍ਰੋਪਰ ਦਿਖਾਈ ਦਿੱਤਾ। ਮਗਰ ਕੱਟੀ ਆ ਫੀਮੇਲ ਕਾਫ। ਸੋ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ।
ਆ ਲਓ ਜੀ।
ਬਾਕੀ ਸੰਧੂ ਸਾਹਿਬ ਚੋਣ ਚੂਣ ਆਇਆ ਪੋਲੀ ਆ।
ਅੱਛਾ ਜੀ, ਹੈ ਮੈਂ ਰੂ ਵਰਗੀ ਕਹਿ ਲਈਏ ਆਪਾਂ ਜਿਵੇਂ।
ਹਾਂਜੀ, ਰੂਮ ਵਰਗੀ ਤੇ ਰੂਮ ਵਰਗੀ ਪੋਲੀ।
ਠੀਕ ਆ। ਤੇ ਜੋਗੇ ਬਾਈ ਕੀ ਇਹਦੀ ਕੀਤਾ ਮੁੱਲ ਬਾੜੀ ਕੀ ਆ?
ਮੁੱਲ ਜੀ ਆਪਾਂ ਅੱਸੀ ਹਜ਼ਾਰ ਮੰਗਦੇ ਆ ਤੇ ਪਝੱਤਰ ਹਜ਼ਾਰ ਦੀ ਹਾਂ ਨਾ ਦੇ ਦੇਣੀ ਆਪਾਂ।
ਆ ਠੀਕ ਹੈ ਜੀ, ਅੱਸੀ ਡਿਮਾਂਡ ਆ, ਪਝੱਤਰ ਹਜ਼ਾਰ ਵੀ ਲੈਣ ਦੇਣ।
ਹਾਂਜੀ। ਹਾਂਜੀ। ਹਾਂ, ਲੈਣ ਦੇ।
ਠੀਕ ਹੈ ਜੀ। ਲਓ ਜੀ, ਅੱਸੀ ਹਜ਼ਾਰ ਦੋਸਤੋ ਡਿਮਾਂਡ ਆ, ਪਝੱਤਰ ਹਜ਼ਾਰ ਲੈਣ ਦੇਣ ਆ। ਤੇ ਹਾਈਟ ਕੱਦ ਵੀ ਤੁਹਾਨੂੰ ਦੱਸ ਦਿੰਦੇ ਆ, ਬੇਲ ਬੂਲ ਦੀ ਵੀ ਸੋਹਣੀ ਆ ਦੋਸਤੋ, ਹਾਈਟ ਵੀ ਮੀਡੀਅਮ ਤੋਂ ਉੱਚੀ ਆ। ਠੀਕ ਆ ਜੀ, ਮੀਡੀਅਮ ਤੋਂ ਜਦੋਂ ਵੱਡੀਆਂ ਮੱਝਾਂ ਨਾਲ ਆਪਾਂ ਅਕਾਊਂਟ ਕਰਦੇ ਆ ਤੇ ਉਧਰ ਨੂੰ ਹਾਈਟ ਤੁਸੀਂ ਗਿਣ ਸਕਦੇ ਜੇ। ਅੱਗੇ ਸੈਕਿੰਡ ਨੰਬਰ ਤੇ ਆ ਗਈ ਝੋਟੀ।
ਹਾਂਜੀ।
ਇਹ ਸੰਧੂ ਸਾਹਿਬ ਪਹਿਲਾਂ ਝੋਟੀ ਆ ਜੀ।
ਲਓ ਜੀ, ਪਹਿਲਾ ਸੂਆ ਸੂਈ, ਸੂਈ ਇਹਨੇ ਵੀ
ਹਾਂਜੀ, ਸੂਈ ਹੈ ਜੀ।
ਹਾਂਜੀ ਹਾਂਜੀ, ਸੂਈ ਹੈ ਜੀ।
ਪਹਿਲਾ ਸੂਆ ਸੂਈ ਝੋਟੀ ਆ ਤੇ ਵੀਹਾਂ ਦਿਨਾਂ ਦੀ ਵੀਹਾਂ ਦਿਨਾਂ ਦੀ ਸੂਈ, ਬੱਚਾ ਮਗਰ ਇਹਦੇ ਮਗਰ
ਵੀਹਾਂ ਕਿਦਾਂ ਦੀ ਸੂਈ ਸੰਧੂ ਸਾਹਿਬ ਇਹ। ਹਾਂਜੀ, ਕੱਟੀ ਹੈ ਜੀ ਇਹਦੇ ਮਗਰ।
ਕੱਟੀ ਹੈ ਮਗਰ।
ਇਹਦੇ ਵੀ ਕੱਟੀ।
ਹਾਂਜੀ।
ਹਾਂਜੀ,
ਲਓ ਜੀ, ਮਗਰ ਕੱਟੀ ਆ, ਪਹਿਲਾ ਸੂਆ ਜਿਹੜੀ ਇਹ ਝੋਟੀ ਸੂਈ ਆ। ਹਾਈਟ ਕੱਦ ਜਿਹੜਾ ਦੋਸਤੋ ਮੀਡੀਅਮ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ। ਠੀਕ ਆ ਜੀ। ਤੇ ਸਿੰਗੀ ਸੁੰਗੀ ਬਿਲਕੁਲ ਗੁਲਾਈ ਦੇ ਵਿੱਚ ਆ, ਛੋਟੇ ਜਿਹੇ ਸਿੰਗ ਨੇ, ਆਹ ਦੇਖੋ। ਠੀਕ ਆ। ਸੋ ਮੂੰਹ ਮੱਥਾ ਬਹੁਤ ਸੋਹਣਾ ਝੋਟੀ ਦਾ ਤੇ ਲੇਵਟੀ ਲੂਵਟੀ ਵੀ ਕਾਫੀ ਕਮਾਲ ਦੀ ਆ। ਦੇਖੋ ਜੀ, ਥਣ ਬਿਲਕੁਲ ਪੂਨੀਆਂ ਵਰਗੇ ਪਤਲੇ ਥਣ ਨੇ ਚਾਰੇ, ਸਪੇਸ ਵੰਡ ਆ ਤੁਹਾਡੇ ਸਾਹਮਣੇ ਆ ਜੀ। ਆਹ ਲਓ ਜੀ,
ਆ ਜੋ ਸੰਧੂ ਸਾਹਿਬ ਇਹਦੀ ਕੱਟੀ।
ਆਹ ਲਿਆਓ ਜੀ, ਕੱਟੀ ਪੂਰੀ ਪਲੀ ਹੈ ਮਗਰ ਹੈ, ਪੂਰੀ
ਹਾਂਜੀ ਹਾਂਜੀ,
ਦੁੱਧ ਬਹੁਤ ਚੰਗਾਇਆ ਇਹਨੂੰ ਬਹੁਤ।
ਨਿੱਗਰ।
ਤੇ ਝੋਟੀ ਵੀ ਹੁਣੇ ਲੈ ਕੇ ਆਏ, ਦਸ ਮਿੰਟ ਹੀ ਹੋਏ ਆ।
ਅੱਛਾ, ਅੱਜ ਹੀ ਆਈ ਆਪਣੇ ਕੋਲ ਹੋਣੀ ਆ।
ਹਾਂਜੀ, ਤਾਂ ਹੀ ਤਾਂ ਹੀ ਔਲ ਕਰਦੀ ਚੱਬੂ ਦੀ।
ਬਿਲਕੁਲ ਬਿਲਕੁਲ। ਚਲੋ ਇੱਕ ਤਾਂ ਨਵੀਂ ਜਗ੍ਹਾ ਤੇ ਆਈ ਹੈ ਕਰਮਾਂ ਵਾਲੀ।
ਹਾਂਜੀ,
ਇੱਕਦਮ।
ਸੋ ਝੋਟੀ ਸੋਹਣੀ ਆ ਦੋਸਤੋ, ਸਿੰਗੀ ਸੁੰਗੀ ਪੂਰੀ, ਸ਼ਕੀਨੀ ਵਾਲੇ ਪਾਸਿਓਂ ਵੀ ਪੂਰੀ ਆ। ਤੋਰਾ ਤੂਰਾ ਦੇਖ ਕੇ ਤੁਸੀਂ ਚੈੱਕ ਕਰੋ, ਲੇਵਟੀ ਕਾਫੀ ਸੋਹਣੀ, ਠੀਕ ਆ ਜੀ। ਆਰਡਰ ਦੀ ਕੁਆਲਿਟੀ ਕਾਫੀ ਸੋਹਣੀ। ਸੋ ਨਵੀਂ ਜਗ੍ਹਾ ਤੇ ਆ ਗਿਆ ਦੋਸਤੋ, ਪਸ਼ੂ ਕਈ ਵਾਰਾਂ ਓਪਰੇ ਬੰਦਿਆਂ ਦੇ ਵਿੱਚ ਤੇ ਥੋੜ੍ਹਾ ਜਿਹਾ ਡਰਦਾ ਜ਼ਰੂਰ ਆ, ਠੀਕ ਆ, ਪਰ ਫਿਰ ਵੀ ਤੁਸੀਂ ਆ ਵੇਖੋਗੇ ਤੇ ਹੈ ਪੂਰੀ ਨਰਮ ਜੀ ਆ, ਠੰਡੀ ਆ, ਜਿੰਨੀ ਵੀ ਆ ਪ੍ਰੋਪਰ। ਅੱਛਾ ਜੋਗੇ ਵੀਰ, ਮੰਨ ਲਾ ਵੀ ਅੱਜ ਆਈ ਆਪਣੇ ਕੋਲ ਹੁਣੇ ਥੋੜਾ ਚਿਰ ਪਹਿਲਾਂ ਹੀ, ਤਾਂ ਕਿਵੇਂ ਚਵਾਈ ਇਹਦੀ ਮਾਰਨਿੰਗ ਇੱਕ ਟਾਈਮ ਦੀ ਕਰ ਲਈ ਸੀ ਪੂਰੀ?
ਹਾਂਜੀ ਹਾਂਜੀ, ਕਰ ਲਈ ਜੀ, ਚਵਾਈ ਕਰਕੇ ਲਿਆਂਦੀ ਜੀ।
ਹਾਂ, ਚਵਾਈ ਕਰਕੇ ਲੈਂਦੀ।
ਠੀਕ। ਇੱਕ ਤਾਂ ਹੁੰਦਾ ਥੋੜੀਆਂ ਬਹੁਤੀਆਂ ਧਾਰਾਂ ਮਾਰ ਕੇ ਲੈ ਜਾਂਦਾ ਪਸ਼ੂ, ਇੱਕ ਹੁੰਦਾ ਵੀ ਚਲੋ ਚਵਾਈ ਪੂਰੀ
ਨਹੀਂ ਨਹੀਂ, ਚਵਾਈ
ਮੈਂ ਨਾ ਇੱਧਰ ਵੇਖੋ
ਭਰਾ ਕੇ
ਕਰਕੇ, ਚਵਾਈ ਕਰਕੇ।
ਸੰਧੂ ਸਾਹਿਬ, ਇੱਧਰ ਵੇਖੋ,
ਪੂਰੀ, ਇੱਕ ਹੁੰਦਾ ਵੀ ਪੂਰੀ ਭਰਾ ਕੇ ਲਿਆਂਦੀ ਆ।
ਹਾਂਜੀ ਹਾਂਜੀ, ਚੋ
ਇਹ ਠੰਡੀ
ਆਹ ਦੇਖੋ।
ਕੇ ਲਿਆਂਦੀ।
ਠੰਡੀ ਬਹੁਤ ਜ਼ਿਆਦੀ ਵੇਖੋ,
ਲਓ ਵੀ ਦੋਸਤੋ, ਸੀਲ ਸਲੱਗ ਪੁਣਾ ਜਿਹੜਾ ਇਸ ਝੋਟੀ ਦੇ ਵਿੱਚ ਪੂਰਾ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਨਹੀਂ ਤਾਂ ਪਸ਼ੂ ਮੈਨੂੰ ਲੱਗਦਾ ਵੀ ਕੋਈ ਮਾੜਾ ਜਿਹਾ ਹੱਥ ਦੂਰ ਲਾਇਆ, ਦੂਰ ਵੀ ਹੱਥ ਲਾਉਂਗੇ ਤਾਂ ਪਸ਼ੂ ਭੁੜਕ ਕੇ ਪਾਸੇ ਹੋ ਜਾਂਦਾ। ਤੇ ਥਣ ਚੱਡੇ ਵੱਲੋਂ ਵੀਰ ਨੇ ਚੈੱਕ ਕਰਾਤੀ ਹੱਥ ਉੱਤੇ ਲਾ ਕੇ, ਤਸੱਲੀ ਬਖਸ਼ਾ ਪੂਰੀ ਹੈ, ਪੋਲੀ ਹੈ ਨਾ ਚਬਾਈ।
ਬਾਕੀ ਸਾਫ ਵਾਲੀ ਕੱਟੀ। ਹਾਂਜੀ ਹਾਂਜੀ
ਲੈ ਭਰਾ ਠੀਕ ਆ, ਮਗਰ ਕੱਟੀ ਆ। ਤੇ ਕੀ ਜੋਗੇ ਵੀਰ ਲੈਣ ਦੇਣ ਕੀ ਕਰਦੇ ਆ, ਕਿੱਥੋਂ ਤੱਕ ਜਿਹੜਾ ਹਾਂ ਨਾ?
ਇਹਦਾ ਸੰਧੂ ਸਾਹਿਬ ਆਪਾਂ ਸੱਠ ਹਜ਼ਾਰ ਮੁੱਲ ਕਰਦੇ ਆ ਤੇ ਪਚਵੰਜਾ ਹਜ਼ਾਰ ਦੀ ਹਾਂ ਨਾ ਦੇ ਦੇਣੀ ਜੀ।
ਹਾਂਜੀ, ਪਚਵੰਜਾ ਦੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਸੱਠ ਹਜ਼ਾਰ ਮੁੱਲ ਆ, ਪਚਵੰਜਾ ਹਜ਼ਾਰ ਲੈਣ ਦੇਣ।
ਦੁ- ਦੁੱਧ ਛੇ ਕਿਲੋ ਜੀ ਇਸ ਲਈ।
ਛੇ ਕਿਲੋ ਹੁਣ ਧਾਰਾਂ ਹੈਗੀਆਂ ਨੇ।
ਹਾਂਜੀ, ਛੇ ਕਿਲੋ।
ਵੀਹਾਂ ਕੁ ਦਿਨਾਂ ਦਾ ਦੱਸਦਾ ਸੀ ਨਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ,
ਵੀਹਾਂ ਕੁ ਦਿਨਾਂ ਦਾ ਸੂਆ।
ਛੇ ਕਿਲੋ ਦੁੱਧ ਆ, ਦੁੱਧੋਂ ਵੱਧ ਜੂਗੀ ਬਾਕੀ ਕੋਈ ਟਕਾ ਕੇ।
ਦੁੱਧੋਂ ਵੱਧ ਆਈ ਉਹੋ ਜਿਹੇ ਘਰੋਂ ਉਹਦੇ।
ਦੁੱਧੋਂ ਵਧੂਗੀ ਜੀ, ਘਰਾਂ ਦੇ ਵਿੱਚੋਂ ਆਈਆਂ ਵਾ ਤਕਰੀਬਨ ਆਪਾਂ ਲੈਨੇ ਆ ਹਿਸਾਬ ਦੇ ਘਰਾਂ ਦੇ ਵਿੱਚੋਂ ਲਈਦੇ ਜਿਹੜੇ ਦੁੱਧ ਵਧਣ।
ਹੂੰ ਹੂੰ
ਦੁੱਧ ਕਰੂਗੀ ਅੱਠ ਕਿਲੋ ਤੇ ਮਾਮੂਲੀ ਕਰੂਗੀ ਜੀ, ਝੋਟੀ ਬਹੁਤ ਚੰਗੀ ਆ, ਕਰੂਗੀ ਅੱਠ ਕਿਲੋ।
ਬਿਲਕੁਲ ਜੀ ਬਿਲਕੁਲ। ਹੂੰ ਬਿਲਕੁਲ
ਬਾਕੀ ਜੋ ਹੁਣ ਜੋ ਹੁਣ ਦੁੱਧ ਹੈਗਾ ਵਾ ਆਪਾਂ ਉਹ ਮੁੱਲ ਹੀ ਲੈਣ ਡਏ ਆ ਜੀ।
ਬਾਕੀ ਠੰਡੀ ਠੁੰਡੀ ਬੜੀ ਆ।
ਸਹੀ ਆ,
ਜੇ ਅੱਠ ਕਿਲੋ ਹੁੰਦਾ ਤੇ ਫਿਰ ਆਪਾਂ ਉਸ ਹਿਸਾਬ ਨਾਲ ਮੁੱਲ ਲੈਣਾ ਸੀ।
ਬਿਲਕੁਲ ਜੀ ਬਿਲਕੁਲ। ਹੁਣ ਹੁਣ ਛੇ ਕਿਲੋ ਦੱਸਤਾ, ਸੱਤ ਛੇ ਕਿਲੋ ਆ।
ਹਾਂਜੀ, ਹੁਣ ਛੇ ਕਿਲੋ ਆ ਜੀ। ਹਾਂਜੀ
ਲਓ ਜੀ, ਛੇ ਕਿਲੋ ਦੋਸਤੋ ਦੁੱਧ ਆ। ਅੱਛਾ ਜੋਗੇ ਬਾਈ, ਕੋਈ ਆਨਲਾਈਨ ਸੌਦਾ ਕਰਦਾ ਕੋਈ ਭੈਣ ਭਰਾ, ਚਲੋ ਕਰ ਲੈਂਦੇ ਆ, ਪਰ ਆਪਾਂ ਨਹੀਂ ਕਹਿੰਦੇ ਵੀ ਆਨਲਾਈਨ ਕਰੋ, ਪਰ ਚਲੋ ਤੁਹਾਨੂੰ ਪਤਾ ਹੁਣ ਸੋਸ਼ਲ ਮੀਡੀਆ ਦਾ ਟਾਈਮ ਆ, ਭੈਣ ਭਰਾ ਕਰ ਲੈਂਦੇ ਆ ਦੂਰ ਦਰਾਡੇ ਬੈਠੇ ਜਿਹੜੇ, ਉਹਨਾਂ ਨੂੰ ਵੀ ਛੇ ਕਿਲੋ ਮੰਨ ਕੇ ਵੀ ਸੌਦਾ ਕਰਨ ਵੀ ਨਿਕਲੂ ਛੇ ਕਿਲੋ ਇਹਨਾਂ ਕਰੋ।
ਹਾਂਜੀ ਹਾਂਜੀ। ਜਿਹੜਾ ਆਨਲਾਈਨ ਆਪਣੇ ਨਾਲ ਸੌਦਾ ਕਰੂਗਾ ਇਹ ਨਹੀਂ, ਆਪਾਂ ਉਹਨਾਂ ਨੂੰ ਕੰਡਾ ਲਾਗੇ ਪਿਆ ਵਾ ਇੱਥੇ ਜਾਂ ਇੱਥੇ ਲੈ ਆਵਾਂਗੇ ਕੰਡਾ, ਤੋਲ ਕੇ ਚੋ ਕੇ ਦੋ ਟਾਈਮ ਕਾਲੀ ਨਹੀਂ ਏਡੀ ਕੋਈ ਆਪਾਂ ਸਾਈ ਪਾ ਦੇਣਾ, ਤੇ ਜੇ ਦੁੱਧ ਹੋਊਗਾ ਤੇ ਆਪਣੀ ਝੋਟੀ ਆਣ ਕੇ ਲੈ ਜਾਣਾ, ਜੇ ਨਹੀਂ ਹੋਊਗਾ ਤੇ ਕੋਈ ਗੱਲ ਹੀ ਨਹੀਂ।
ਹਾਂਜੀ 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 ਹੂੰ ਹੂੰ ਠੀਕ ਆ ਠੀਕ ਆ,
ਦਸ ਤਰੀਕ ਵਾਲੀ ਭਾਜੀ ਆਪਣੀ ਆਨਲਾਈਨ ਮੈਂ ਨਹੀਂ।
ਤਸੱਲੀ ਤੋਂ ਤਾਂ ਆਪਾਂ ਤਸੱਲੀ ਕਰਾ ਕੇ ਫਿਰ ਇੱਥੋਂ ਤੋਰਾਂਗੇ ਜੀ।
ਬਿਲਕੁਲ
ਤੋਲ ਕੇ ਦੁੱਧ ਜਿਹੜਾ ਤੋਲ ਕੇ ਜਿਹੜਾ ਚੋ ਕੇ ਦੋ ਟਾਈਮ ਵੀਡੀਓ ਕਾਲ ਤੇ ਤੇ ਫਿਰ ਜੀ।
ਬਿਲਕੁਲ।
ਹਾਂਜੀ
ਝੋਟੀ ਚੰਗੀ ਆ ਦੋਸਤੋ, ਮਗਰ ਕੱਟੀ ਵੀ ਬਿਲਕੁਲ ਬਰਾਬਰ ਦੀ ਆ, ਪੂਰੀ ਪਲੀ ਪੂਰੀ ਮਗਰ ਕੱਟੀ ਆ, ਠੀਕ ਆ। ਪਸੰਦ ਆਊਗੀ ਤੁਹਾਨੂੰ। ਅਗਲੀ ਮੱਝ ਆ ਗਈ ਆਪਣੇ ਕੋਲੇ ਬੱਲੀ।
ਹਾਂਜੀ
ਅੱਛਾ, ਕੀ ਇਹਦੀ ਜੋਗੇ ਵੀਰ ਕੀ ਡਿਟੇਲ ਆ?
ਇਹ ਦੂਜਾ ਸੂਆ ਸੰਧੂ ਸਾਹਿਬ।
ਦੂਜੇ ਆ।
ਹਾਂਜੀ
ਹਾਂਜੀ, ਇਹਦੇ ਮਗਰ ਕੱਟਾ, ਇਹ ਵੀ ਪੰਦਰਾਂ ਕੁ ਦਿਨਾਂ ਦੀ ਸੂਈ, ਪੰਦਰਾਂ ਵੀਹਾਂ ਦਿਨਾਂ ਦੀ।
ਤੇ ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਲਓ ਜੀ, ਪੰਦਰਾਂ ਕੁ ਦਿਨ ਦਾ ਸਮਾਂ ਇਹਨੂੰ ਸੂਈ ਨੂੰ ਆ, ਦੂਜਾ ਸੂਆ, ਮਗਰ ਕੱਟਾ ਇਹਦੇ ਆ ਗਿਆ,
ਹਾਂਜੀ,
ਹਾਂਜੀ।
ਠੀਕ ਆ। ਤੇ ਇਹਦੇ ਥੱਲੇ ਦੁੱਧ ਕਿੰਨਾ ਕੁ ਚਵਾ ਦਾਂਗੇ?
ਇਹਦੇ ਥੱਲੇ ਸੰਧੂ ਸਾਹਿਬ ਦੁੱਧ ਸੱਤ ਕਿਲੋ।
ਸੱਤ ਕਿਲੋ।
ਹਾਂਜੀ,
ਚਵਾ ਚਬੂ ਸਾਫ਼ ਹੈ ਬਿਲਕੁਲ?
ਸਾਫ ਜੀ ਸਾਫ।
ਜਵਾਬ ਸਾਫ ਆ, ਇੱਕ ਥਣ ਮਾੜਾ ਜਿਹਾ ਵਿੰਗਾ ਨਾ ਜਿਹੜਾ, ਕੋਈ ਗੱਲ ਨਹੀਂ ਇਹਦੀ।
ਹਾਂਜੀ ਹਾਂਜੀ।
ਥਾਨ ਵਿਖਾ ਦਿਓ, ਥਾਨ ਥੂਨ ਸਾਰੇ ਬਰਾਬਰ ਜਿਹਾ ਤੇ ਸਾਫ ਆ, ਥੋੜਾ ਜਿਹਾ ਇੱਕ ਥਾਨ ਦਾ ਮਾਸ ਜਿਹਾ ਇਕੱਠਾ ਹੋਇਆ ਵਾ।
ਅੱਛਾ ਅੱਛਾ, ਨੈਚੁਰਲੀ, ਕੁਦਰਤੀ ਨੈਚੁਰਲੀ ਹੋਵੇਗਾ ਉਹ ਤਾਂ।
ਹਾਂਜੀ ਹਾਂਜੀ, ਉਦਾਂ ਜਮਾਂਦਰ ਹੀ ਆ, ਵੇਖੋ
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਥੋੜਾ ਜਿਹਾ ਗਾਂ ਨੂੰ ਐ ਰੱਖਦੀ ਹੈ, ਠੀਕ ਹੈ ਜੀ।
ਵਿਖਾ ਦਿਓ।
ਇੱਕ ਸ਼ੇਪ ਜਿਹੜੀ ਆ ਦੋਸਤੋ ਥਣ ਦੀ ਤੁਸੀਂ ਦੇਖੋਗੇ ਥੋੜਾ ਜਿਹਾ ਉੱਪਰ, ਠੀਕ ਹੈ, ਚੱਕਿਆ ਜਿਹਾ ਥਣ, ਬਾਕੀ ਇਹ ਅਗਲਾ ਥਣ ਹੈ ਬਸ, ਠੀਕ ਹੈ ਜੀ।
ਹਾਂ, ਟੇਢੀ ਆ।
ਬਾਕੀ ਚਵਾ ਦੇ ਵਿੱਚ ਕੋਈ ਫਰਕ ਨਹੀਂਗਾ, ਚਵਾ ਬਿਲਕੁਲ ਜਿਹੜਾ ਦੋਸਤੋ ਇੱਕ ਨੰਬਰ ਆ। ਬਾਕੀ ਜਮਾਂਦਰੂ ਕਈ ਵਾਰ ਥਣਾਂ ਦੀ ਬਣਤਰ ਇਸ ਤਰ੍ਹਾਂ ਦੀ ਬਣੀ ਹੁੰਦੀ ਆ, ਠੀਕ ਆ। ਆਹ ਲੈ ਜੀ, ਪੰਦਰਾਂ ਦਿਨਾਂ ਦੀ ਸੂਈ ਏ ਇਹ ਝੋਟੀ, ਦੂਜਾ ਸੂਆ ਦੱਸਣ ਮੁਤਾਬਕ ਵੀਰ ਉਹਨਾਂ ਦੇ ਵੀ ਦੂਜਾ ਸੂਆ ਸੂਈ ਆ, ਮਗਰ ਕੱਟਾ ਮੇਲ ਕਾਫ ਆ, ਠੀਕ ਹੈ ਜੀ। ਆਹ ਦੇਖੋ, ਬਾਕੀ ਚੰਗੀ ਆ। ਕਈ ਵਾਰਾਂ ਦੋਸਤੋ ਪਹਿਲਾਂ ਅੱਛਾ ਕੱਟਾ ਮਗਰ ਇਹ ਆ, ਮੱਥਾ ਬੱਲ ਜਿੰਦੇ।
ਆ ਜੋ ਕੱਟਾ ਸੰਧੂ ਸਾਹਿਬ,
ਲਓ ਜੀ, ਮੱਥਾ ਚਿੱਟੇ ਵਾਲ ਨੇ ਵਿੱਚ, ਇਹ ਮਗਰ ਕੱਟਾ ਦੋਸਤੋ।
ਆ ਜੋ ਕੱਟਾ।
ਠੀਕ ਆ ਜੀ, ਠੀਕ ਆ। ਸੱਤ ਕਿਲੋ ਇਹਦੇ ਥੱਲੇ ਪੱਕਾ ਨਾ ਕਨਫਰਮ।
ਪੱਕਾ ਪੱਕਾ ਸੱਤ ਕਿਲੋ ਦੁੱਧ ਆ ਜੀ।
ਲਓ ਜੀ, ਓਕੇ।
ਲਓ ਜੀ, ਇਹ ਦੋਸਤੋ ਥਣ, ਚਾਰੇ ਥਣ, ਸਪੇਸ ਸਾਈਜ਼ ਬਿਲਕੁਲ ਤਸੱਲੀ ਨਾਲ ਵੇਖ ਲਓ, ਠੀਕ ਆ। ਲਓ ਜੀ, ਠੀਕ ਆ। ਤੇ ਥਣ ਥੁਣ ਜਿਹੜਾ ਉਲਟ ਬਹਿਣੀ ਵਾਲਾ ਪੂਰਾ ਵਰਦਾ ਸਹੀ ਆ।
ਹਾਂਜੀ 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 ਹਾਂਜੀ
ਠੀਕ ਹੈ ਜੀ, ਠੀਕ ਆ। ਤੇ ਇਹਦਾ ਮੁੱਲ ਕੀ ਕਰਦੇ ਆ ਜੀ?
ਇਹਦਾ ਮੁੱਲ ਜੀ ਸੰਧੂ ਸਾਹਿਬ ਆਪਾਂ ਪਚਵੰਜਾ ਹਜ਼ਾਰ ਮੰਗਦੇ ਆ ਤੇ ਆਪਾਂ ਬਵੰਜਾ ਹਜ਼ਾਰ ਦੀ ਦੇ ਦੇਣੀ ਆ ਜੀ।
ਨਾ
ਮੁੱਲ ਜੈ ਮੁੱਲ ਜਾਇਜ਼ ਹੀ ਆ ਸਾਰੇ ਆਪਣੇ।
ਬਵੰਜਾ ਹਜ਼ਾਰ ਦੇ। ਅੱਛਾ ਜੀ,
ਹਾਂਜੀ, ਬਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ। ਲਓ ਜੀ, ਬਵੰਜਾ ਹਜ਼ਾਰ ਦੀ ਦੋਸਤੋ ਇਹ ਮੱਝ ਹੋ ਜੂਗੀ, ਠੀਕ ਆ। ਪਚਵੰਜਾ ਹਜ਼ਾਰ ਲੈਣ ਦੇਣ, ਡਿਮਾਂਡ ਪਚਵੰਜਾ, ਲੈ ਦੇ ਜਿਹੜਾ ਉਹ ਬਵੰਜਾ ਹਜ਼ਾਰ। ਸੋ ਮੱਝ ਤੁਸੀਂ ਦੋਸਤੋ ਪ੍ਰੋਪਰ ਦੇਖ ਲਈ ਆ ਤਸੱਲੀ ਨਾਲ, ਠੀਕ ਆ। ਚੋ ਕੇ ਪਸਮਾ ਕੇ ਕੋਈ ਵੀਰ ਘਰ ਆਣ ਕੇ ਵੀ ਤੁਸੀਂ ਤਸੱਲੀ ਕਰ ਸਕਦੇ ਹੋ। ਆ ਲਓ ਜੀ, ਠੀਕ ਹੈ ਜੀ, ਓਕੇ, ਆ ਜਾਓ। ਅਗਲੇ ਬੰਨੇ ਆਪਣੇ ਕੋਲ ਇਹ ਮੱਝ ਆ ਗਈ ਆ ਬਾਈ ਦੀਪਿਆ, ਇਹਦੀ ਕੀ ਡਿਟੇਲ ਆ?
ਹਾਂਜੀ ਵੱਡੀ ਮਹੀਂ ਆ। ਇਹਦਾ ਬੱਚਾ ਮਰ ਗਿਆ ਸੰਧੂ ਸਾਹਿਬ।
ਬਿਨ ਬੱਚਿਓ ਫਿਰ ਨਾ।
ਹਾਂਜੀ ਹਾਂਜੀ।
ਲਓ ਜੀ, ਤੇ ਇਹ ਸੂਏ ਕਿੰਨਵੇਂ ਸੂਈ ਆ?
ਸੂਆ ਤੀਜਾ ਲਾ ਲਓ, ਚੌਥਾ ਲਾ ਲਓ ਜੀ ਦਾ।
ਤੀਜਾ ਹੋਵੇ, ਚੌਥਾ ਹੋਵੇ।
ਹਾਂਜੀ।
ਠੀਕ ਹੈ ਭਰਾ। ਲਓ ਜੀ, ਤੀਜਾ ਚੌਥਾ ਸੂਆ ਕੋਈ ਵੀਰ ਮੰਨ ਸਕਦਾ। ਹੁਣ ਕਿੰਨੇ ਕੁ ਦੁੱਧ ਤੇ ਚੱਲਦੀ ਪਈ ਹੈ?
ਦੁੱਧ ਹੈਗਾ ਸੰਧੂ ਸਾਹਿਬ ਇਹਦੇ ਅੱਠ ਨੌ ਕਿਲੋ।
ਅੱਠ ਨੌ ਕਿਲੋ, ਅੱਠ ਕਿਲੋ।
ਅੱਠ ਕਿਲੋ ਮੰਨੋ ਜੀ ਪੱਕਾ। ਹਾਂਜੀ।
ਲਓ ਜੀ, ਅੱਠ ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਤੀਜਾ ਮੰਨ ਲਏ ਸੂਆ, ਚੌਥਾ ਮੰਨ ਲਏ, ਨਿੱਗਰ ਆ। ਬਾਕੀ ਤੁਸੀਂ ਇਹ ਸਰੀਰਕ ਬਣਤਰ ਵੇਖ ਲਓ ਦੋਸਤੋ, ਪੂਰੀ ਨਿੱਗਰ, ਠੀਕ ਆ। ਰਾਜੀ ਆ, ਪਿੱਠ ਪੁੜੇ ਤੋਂ ਤੁਸੀਂ ਬਿਲਕੁਲ ਝਾਤ ਮਾਰ ਲਓ ਵੀ ਪੂਰੀ ਚੰਗੀ ਰਾਜੀ, ਜੰਮੀ ਭਲੀ, ਪੂਰੀ ਵਜਨ ਲੋਡ ਪੂਰਾ।
ਪੰਦਰਾਂ ਪੰਦਰਾਂ ਦਿਨਾਂ ਦੀ ਸੂਈ ਜੇ।
ਪੰਦਰਾਂ ਕੁ ਦਿਨ ਹੋ ਗਏ ਆ ਸੂਈ ਨੂੰ, ਤੇ ਮਿਲਦੀ ਪਹਾੜੇ ਤੇ ਹੁਣ ਫਿਰ।
ਹਾਂਜੀ
ਠੀਕ ਆ। ਲਓ ਜੀ, ਪਹਾੜੇ ਤੇ ਵੰਡੇ ਤੇ ਦੋਸਤੋ ਹੁਣ ਮਿਲਦੀ ਆ, ਠੀਕ ਆ ਜੀ, ਦੋਵੇਂ ਟਾਈਮ ਕੋਈ ਵੀਰ ਚੋ ਕੇ ਆਪਦੀ ਪਸਮਾ ਕੇ ਤਸੱਲੀ ਕਰ ਲੇ। ਤੇ ਆਹ ਥਣ ਦੇ ਵਾ, ਠੀਕ ਹੈ ਜੀ। ਲਓ ਜੀ, ਅੱਠ ਕਿਲੋ ਹਨਾ ਦੁੱਧ,
ਹਾਂਜੀ।
ਹਾਂਜੀ ਹਾਂਜੀ
ਤੇ ਕਿੰਨਾ ਵੀਰ ਜੋਗੇ ਕੀ ਲੈਣ ਦੇਣੇ ਦਾ?
ਮੁੱਲ ਸੱਤਰ ਹੈ ਜੀ, ਪੈਂਹਠ ਦੀ ਹਾਂ ਨਾ ਦੇ ਦਾਂਗੇ ਜੀ।
ਹਾਂ, ਪੈਂਹਠ ਹਜ਼ਾਰ ਦੀ।
ਹਾਂਜੀ
ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਭਰਾਵੋ ਜਿਹੜੀ ਇਹ ਲੈ ਦੇ ਆ, ਠੀਕ ਹੈ ਜੀ। ਤੇ ਬਾਕੀ ਆਓ ਆਪਦੀ ਨਰਕ ਪਰਖ ਕਰੋ, ਵਜਨ ਵਾਟਾ ਪੂਰਾ ਮੱਝ ਦਾ, ਠੀਕ ਆ। ਬਾਕੀ ਆ ਤੁਹਾਡੇ ਸਾਹਮਣੇ ਸਾਰਾ ਰਾਜੀ ਆ, ਵਜਨ ਲੋਡ ਪੂਰਾ, ਠੀਕ ਆ ਜੀ। ਕੱਦ ਕੁੱਦ ਵੀ ਚਲੋ ਚੰਗਾ, ਮੀਡੀਅਮ ਤੋਂ ਜਿਹੜੀ ਉੱਚੀ ਹਾਈਟ ਆ, ਵੱਡੀਆਂ ਮੱਝਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਠੀਕ ਆ। ਤੇ ਚਵਾ ਪਸਮਾ ਦੀ ਪੂਰੀ ਹੈ ਸਾਫ।
ਹਾਂਜੀ ਹਾਂਜੀ ਹਾਂਜੀ
ਹਾਂਜੀ।
ਲਓ ਭਰਾਵੋ, ਅੱਗੇ ਆ ਗਈ ਆਪਣੇ ਕੋਲ ਜਿਹੜੀ ਇਹ ਮੱਝ,
ਇਹ ਗੱਭਣ ਆ ਜੀ।
ਗੱਭਣੇ ਜੀ।
ਇਹ ਗੱਭਣ ਆ ਗਈ ਆ,
ਹਾਂਜੀ, ਦਿਨ ਖੜੂਗੀ ਛੇ ਸੱਤ ਦਿਨ ਖੜੂਗੀ ਜੀ, ਹੋਰ ਸੱਤ ਕੁ ਦਿਨ।
ਠੀਕ ਹੈ ਜੀ।
ਹਾਂਜੀ
ਛੇ ਸੱਤ ਦਿਨ ਦਾ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ।
ਹਾਂਜੀ।
ਤੇ ਇਹ ਜੋਗੇ ਬਾਈ ਕਿੰਨਵਾਂ, ਤੀਜਾ ਸੂਆ ਹੋਊਗੀ?
ਤੀਜਾ ਸੂਆ ਇਹ ਸੁਣਾ ਯਾਰ।
ਤੀਜਾ ਸੂਆ ਸੂਣਾ ਜੀ ਇਹਨੇ।
ਅੱਛਾ ਜੀ, ਲਓ ਜੀ, ਤੀਜਾ ਸੂਆ, ਤੇ ਪੰਜ ਛੇ ਦਿਨ ਹਜੇ ਨਾਰਮਲ ਲੈ ਜਾਊਗੀ, ਠੀਕ ਆ। ਬਾਕੀ ਚੰਗੀ ਆ, ਵਜਨ ਵਜਨ ਤੁਸੀਂ ਵੇਖ ਲਓ ਦੋਸਤੋ ਸੋਹਣਾ, ਤੇ ਸਿੰਗ ਉੱਚੇ ਖੁੱਲੇ ਸਿੰਗ ਆ, ਬਾਕੀ ਮੂੰਹ ਮੱਥੇ ਦੇ ਨਾਲ ਪੂਰੀ ਫੱਬਦੇ ਆ, ਕਿਉਂਕਿ ਵਜਨ ਜਿਹੜਾ ਦੋਸਤੋ ਮੱਝ ਦਾ ਪੂਰਾ। ਲਸੇਰਾ ਪਸ਼ੂ ਹੋਵੇ ਤਾਂ ਥੋੜਾ ਜਿਹਾ ਹੋਰ ਦਿੱਖ ਬਣ ਜਾਂਦੀ, ਪਰ ਮੱਝ ਰਾਜੀ ਆ ਜਿੰਨੀ ਵੀ ਆ, ਠੀਕ ਆ, ਚੌੜੇ ਪਿੱਠ ਪੁੜੇ ਦੇ ਵਿੱਚ। ਆਹ ਕਰੋ ਚੈੱਕ। ਹਾਂ, ਮੋੜ ਦੋ, ਲੈ ਆਓ। ਠੀਕ ਆ। ਅੱਛਾ ਜੋਗੇ ਵੀਰ, ਬਾਕੀ ਤਿੱਪਣ ਵਧੀਆ, ਥੋੜਾ ਇੱਕ ਥਣ ਮਗਰਲਾ ਛੋਟਾ ਵਿਖਾਉਂਦੀ ਆ।
ਹਾਂਜੀ
ਹਾਂਜੀ ਹਾਂਜੀ,
ਤਿੱਪਣ ਵਧੀਆ।
ਹਾਂਜੀ।
ਬਹੁਤ ਜ਼ਿਆਦਾ ਵਧੀਆ ਤਿੱਪਣ ਜੀ,
ਅੱਛਾ, ਆਹ ਲਓ ਜੀ,
ਕੋਈ ਗੱਲ ਨਹੀਂ ਤੇ
ਆ ਆਹ ਕਰੋ ਜੀ ਚੈੱਕ, ਠੀਕ ਆ।
ਗਰੰਟੀ ਹੋਊਗਾ ਆਪਣੀ ਸੰਧੂ ਸਾਹਿਬ ਇਹਦੀ।
ਠੀਕ ਆ ਭਰਾ।
ਹਾਂਜੀ
ਲਓ ਵੀ ਦੋਸਤੋ, ਠੀਕ ਆ, ਬਾਕੀ ਪੁੱਛਣਾ ਫਰਜ਼ ਬਣਦਾ, ਅੱਗੋਂ ਵੀਰਾਂ ਦਾ ਦੱਸਣਾ ਵੀ ਫਰਜ਼ ਆ। ਅੱਗੋਂ ਤੁਸੀਂ ਆ ਵੇਖ ਕੇ ਬਿਲਕੁਲ ਤਸੱਲੀ ਕਰ ਸਕਦੇ। ਇੱਕੋ ਜਿਹਾ ਨੀਰਾ ਵੀਰ ਦੱਸਦੇ ਸੀ ਵੀ ਬਿਲਕੁਲ ਤਿੱਪਣ ਇੱਕੋ ਜਿਹੇ, ਬਿਲਕੁਲ ਚੌਂ ਥਣਾਂ ਦੇ ਤਿੱਪਣ ਆ, ਠੀਕ ਆ। ਕੋਈ ਆਪਦਾ ਬਿਲਕੁਲ ਭਰਾ ਕੇ ਤਸੱਲੀ ਕਰ ਸਕਦਾ। ਤੇ ਚੰਗੀ ਆ, ਪਲੀ ਪੁਲੀ ਵੀ ਚੰਗੀ ਆ। ਤੇ ਕਿੰਨਾ ਜੋਗੇ ਪਈਆਂ ਦਾ ਮੁੱਲ ਰਹੂਗਾ?
ਮੁੱਲ ਸੰਧੂ ਸਾਹਿਬ ਇਹਦਾ ਸੱਤਰ ਪੈਂਹਠ ਦੀ ਆਪਾਂ ਦੇ ਦੇਣੀ ਆ।
ਆ ਹਾਂਜੀ
ਬਾਕੀ ਇੱਕ ਥਣ ਥੋੜਾ ਛੋਟਾ ਵਿਖਾਉਂਦੀ ਆ, ਤੇ ਆਪਾਂ ਪਿੰਡੋਂ ਬੈਗ ਤੋਂ ਲਈ, ਗਰੰਟੀ ਹੋਊਗੀ ਥਣ ਦੀ, ਤਸੱਲੀ ਆਪਣੀ ਪੂਰੀ ਫੁੱਲ।
ਹਾਂਜੀ ਹਾਂਜੀ ਠੀਕ ਹੈ ਵੀਰ,
ਹਾਂ, ਜੇ ਦੁੱਧ ਘੱਟ ਵੱਧ ਹੋਵੇ ਆਪਾਂ ਜ਼ਿੰਮੇਵਾਰ ਬੈਠੇ ਇੱਥੇ, ਕੋਈ ਗੱਲ ਹੀ ਨਹੀਂ।
ਠੀਕ ਹੈ ਭਰਾ, ਠੀਕ ਆ ਠੀਕ ਆ।
ਹਾਂਜੀ ਹਾਂਜੀ ਹਾਂਜੀ, ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਹੁੰਦੀ ਹੈ। ਲਓ ਜੀ, ਪੈਂਹਠ ਹਜ਼ਾਰ ਦੀ ਇਹ ਹੁੰਦੀ ਹੈ ਦੋਸਤੋ। ਗੱਭਣ ਆ, ਤਿਆਰੀ ਆਲਮੋਸਟ ਤੁਸੀਂ ਕੰਪਲੀਟ ਸਮਝੋ, ਕਿਉਂਕਿ ਦੋ ਚਾਰ ਪੰਜ ਦਿਨ ਇੱਧਰ ਉੱਧਰ ਜਿਹੜਾ ਸਮਾਂ ਉਹੀ ਲੈ ਕੇ ਜਾਊਗੀ। ਤੇ ਆਹ ਦੇਖੋ, ਠੀਕ ਆ। ਇੱਕ ਲਾਸਟ ਵਿੱਚ ਤੁਹਾਨੂੰ ਦੋਸਤੋ ਇੱਕ ਵੈੜ ਦਿਖਾਉਣੀ ਆ, ਇਹ ਵੀ ਗੱਭਣ ਹਨਾ ਬਾਈ?
ਇਹ ਗੱਭਣ ਆ ਜੀ।
ਹਾਂਜੀ, ਇਹ ਵੀ ਸੰਧੂ ਸਾਹਿਬ ਗੱਭਣ।
ਓਕੇ, ਗੱਭਣ ਆ ਗਈ ਆ, ਠੀਕ ਆ ਜੀ।
ਹਾਂਜੀ,
ਐਚ ਐਫ ਕ੍ਰੋਸ ਦੇ ਵਿੱਚ ਆ ਦੋਸਤੋ, ਠੀਕ ਆ।
ਹਾਂਜੀ
ਤੇ ਗੱਭਣ ਵੈੜ ਆ। ਸੂਏ ਦੀਪੇ ਕਿੰਨਵੇਂ ਬਾਈ ਸੂੰਦੀ ਜੋਗੇ ਵੀਰ?
ਇਹ ਦੂਜੇ ਸੂਬੇ ਸੋਹਣੀ ਸੰਧੂ ਸਾਹਿਬ ਦਾ, ਵੇਖੋ ਸੀਲ ਵੇਖੋ ਕਿੰਨੀ।
ਹਾਂ, ਦੂਜਾ ਹੋ ਜੂਗੀ, ਠੀਕ ਆ, ਦੂਜਾ ਸੂਆ।
ਹਾਂਜੀ।
ਓਕੇ ਜੀ, ਓਕੇ, ਠੀਕ ਹੈ।
ਵਿਖਾ ਦੇ ਖੋਲ ਕੇ ਤੋਰ ਦੇ।
ਲਿਆ ਖੋਲ ਕੇ ਦਿਖਾ ਦਈਏ। ਦੂਜਾ ਸੂਆ ਲੈ ਜੂ ਅਜੇ ਅੱਠ ਦਸ ਦਿਨ ਹਨਾ ਜ਼ਿਆਦੇ?
ਨਹੀਂ, ਜ਼ਿਆਦਾ ਲੈ ਜਾਣੇ ਸੰਧੂ ਸਾਹਿਬ।
ਜਾਂ ਦਸ ਪੰਦਰਾਂ ਲੈ ਜਾਏ, ਵੀਹ ਲੈ ਜਾਏ, ਇੱਥੇ ਲੈ ਜੂਗੀ ਜੀ।
ਅੱਛਾ ਜੀ, ਦਸਾਂ ਤੋਂ ਵੀਹਾਂ ਕੁ ਦਿਨਾਂ ਦਾ ਆਈਡੀਆ ਹਨਾ। ਲਓ ਜੀ,
ਪੰਦਰਾਂ ਦਿਨ ਕਹਿੰਦੇ ਮੇਰੇ ਹਿਸਾਬ ਨਾਲ, ਵੀਹ ਦਿਨ ਲੈ ਜਾਊ, ਵੀਹ ਲੈ ਜੇ, ਪੱਚੀ ਲੈ ਜੇ ਜੀ।
ਠੀਕ ਆ, ਠੀਕ ਆ ਜੀ।
ਹਾਂ, ਲਾਏ ਪਈ ਹੈ ਜੇ ਸੰਧੂ ਸਾਹਿਬ।
ਨਾਰਮਲ ਜਿਹਾ ਹਜੇ ਦੋਸਤੋ ਲਾਏ ਬਣਾਏ ਪਈ ਆ, ਬਾਕੀ ਦਸ ਤੋਂ ਵੀਹ ਦਿਨ ਦਾ ਘੱਟੋ ਘੱਟ ਆਈਡੀਆ ਰੱਖ ਕੇ ਕੋਈ ਵੀਰ ਸੌਦਾ ਕਰੇ। ਪੰਦਰਾਂ ਤੋਂ ਪੰਦਰਾਂ ਦਿਨ ਵੀ ਲੈ ਕੇ ਜਾ ਸਕਦੀ, ਪਰ ਪੰਦਰਾਂ ਤੋਂ ਪਲੱਸ ਵੀਹਾਂ ਦਿਨਾਂ ਦੇ ਅੰਦਰ ਬਾਹਰ ਜਿਹੜਾ ਸਮਾਂ ਲੈ ਜੂਗੀ।
ਉੱਥੇ ਲੈ ਜਾ, ਉੱਥੇ ਲੈ ਜਾ, ਕੋਈ ਨਹੀਂ, ਬੰਨ ਦੇ।
ਦਿਖਾ ਦੇ।
ਠੀਕ ਹੈ ਜੀ।
ਠੀਕ ਆ ਜੀ, ਠੀਕ ਆ। ਅੱਛਾ ਜੋਗੇ ਵੀਰ, ਇਹ ਪਸ਼ੂ ਸੀ ਆਪਣੇ ਕੋਲ ਅੱਜ, ਤੇ ਇਹਦਾ ਵੱਛੀ ਦਾ ਮੁੱਲ ਕੀ ਕਰਦੇ ਆ?
ਹਾਂਜੀ ਹਾਂਜੀ ਇਹੀ ਜੀ। ਇਹਦਾ ਮੁੱਲ ਸੰਧੂ ਸਾਹਿਬ ਆਪਾਂ ਕਰਦੇ ਆ ਜੇ ਅਠਾਈ ਹਜ਼ਾਰ ਮੁੱਲ ਕਰਦੇ ਆ ਤੇ ਤੇਈ ਹਜ਼ਾਰ ਦੀ ਹਾਂ ਨਾ ਦੇ ਦੇਣੀ ਆ।
ਹਾਂਜੀ। ਹੂੰ ਹੂੰ
ਕੱਚੀ ਕਰਕੇ ਵੀ ਥੋੜੀ ਕੱਚੀ ਆ, ਤੇ ਜੇ ਲੱਥੀ ਹੁੰਦੀ ਪੂਰੀ ਫੁੱਲ ਫਿਰ ਤੇ ਚੌਂਤੀ ਪੈਂਤੀ ਹਜ਼ਾਰ ਰੁਪਏ ਦੀ ਹੈਗੀ, ਆਪਾਂ ਪਾਉਣਾ ਮੁੱਲ।
ਬਿਲਕੁਲ। ਹੁਣ ਤੇਈ ਹਜ਼ਾਰ ਦੀ।
ਬਾਕੀ ਇੱਕ ਸਾਂਭਣੀ ਅਗਲੇ ਨੇ, ਤਾਂ ਕਰਕੇ ਆਪਾਂ ਘੱਟ ਹੀ ਦੇਣ ਡਏ ਵੀ ਤੇਈ ਹਜ਼ਾਰ ਦੀ ਆਪਾਂ ਦੇ ਦਾਂਗੇ।
ਹੂੰ ਤੇਈ ਹਜ਼ਾਰ ਦੀ।
ਬਾਕੀ ਸੀਲ ਸੂਲ ਬੜੀ ਆ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ, ਆ ਵੇਖੋ।
ਲਓ ਵੀ ਦੋਸਤੋ, ਤੇਈ ਹਜ਼ਾਰ ਦੀ ਜਿਹੜੀ ਆ ਲੈ ਦੇ ਆ, ਉਹੀ ਆ ਵੀ ਜਿਹੜਾ ਵੀਰਾਂ ਨੂੰ ਕੋਈ ਦਸ ਪੰਦਰਾਂ ਪੰਦਰਾਂ ਸਤਾਰਾਂ ਅਠਾਰਾਂ ਵੀਹ ਦਿਨ ਸਾਂਭਣੀ ਪੈਣੀ ਹੈ।
ਹਾਂਜੀ।
ਠੀਕ ਹੈ ਜੀ, ਤੇ ਰੇਟ ਜਾਇਜ਼ ਆ, ਵਾਜਬ ਆ। ਅੱਛਾ ਜੋਗੇ ਵੀਰ, ਇਹ ਤਾਂ ਨਹੀਂ ਹੁੰਦਾ ਵੀ ਕਈ ਵਾਰ ਹੁੰਦਾ ਵੀ ਚਲੋ ਵੀਹ ਕੁ ਦਿਨ ਆਪਾਂ ਅੰਗਦੇ ਆ, ਕੋਈ ਜ਼ਿਆਦਾ ਸਮਾਂ ਨਜਾਇਜ਼ ਲੈ ਜੇ ਉੱਪਰ, ਹਨਾ?
ਨਹੀਂ ਨਹੀਂ, ਜ਼ਿਆਦਾ ਜੇ ਖੜੂਗੀ ਆਪਣੀ ਗਰੰਟੀ ਹੈ ਜੀ, ਨਹੀਂ ਜ਼ਿਆਦਾ ਖੜਦੀ।
ਠੀਕ ਹੈ ਜੀ, ਇੱਥੇ ਕੁ ਸੂਹ ਪਊਗੀ।
ਹਾਂਜੀ, ਪਿੰਡੋਂ ਲਈ ਇੱਕ ਇਹ ਦੇਖ ਕੇ ਦੋਵੇਂ ਪਿੰਡੋਂ ਲਈਆਂ ਵਾ ਤੇ ਚੈੱਕ ਚੁੱਕ ਹੋਈਆਂ ਪੂਰੀਆਂ, ਗਰੰਟੀ ਹੈ ਜੀ, ਵੱਧ ਨਹੀਂ ਖੜਦੀ।
ਹਾਂਜੀ ਹਾਂਜੀ, ਠੀਕ ਹੈ ਭਰਾ ਜੀ, ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਇਹ ਨਗ ਸੀ ਅੱਜ ਵੀਰ ਜੋਗੇ ਉਹਨਾਂ ਦੇ ਕੋਲ, ਬਾਈ ਦੀਪੇ ਉਹਨਾਂ ਦੇ ਕੋਲ। ਟੋਟਲ ਜਿਹੜੇ ਪੰਜ ਮੱਝਾਂ ਸੀਗੀਆਂ ਤੇ ਜਿਨ੍ਹਾਂ ਦੇ ਵਿੱਚੋਂ ਚਾਰ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ ਤੁਹਾਨੂੰ ਪ੍ਰੋਪਰ ਦਿਖਾਈ ਦਿੱਤੇ ਆ। ਇੱਕ ਵਾਰੀ ਬੱਚੇ ਆਪਾਂ ਤੁਹਾਨੂੰ ਫਿਰ ਫੋਕਸ ਮਾਰ ਦਿੰਦੇ ਹਾਂ ਦੋਸਤੋ। ਦੋ ਕੱਟੀਆਂ ਸੀ ਤੇ ਇੱਕ ਕੱਟਾ ਸੀਗਾ, ਠੀਕ ਆ। ਇੱਕ ਦਾ ਬੱਚਾ ਮਰਿਆ ਤੇ ਉਹ ਬਿਨ ਬੱਚਿਓਂ ਆਪਾਂ ਤੁਹਾਨੂੰ ਦਿਖਾਤੀ ਆ। ਦੁੱਧ ਰਿਕਾਰਡ ਉਹਦਾ ਵੀ ਪੁੱਛ ਕੇ ਤੁਹਾਡੇ ਨਾਲ ਆਪਾਂ ਸਾਂਝਾ ਕਰਤਾ। ਇਹ ਬੱਚੇ ਨੇ ਤਿੰਨ ਮੱਝਾਂ ਝੋਟੀਆਂ ਦੇ ਥੱਲੇ।
ਸੰਧੂ ਸਾਹਿਬ, ਇੱਕ ਬੇਨਤੀ ਆ ਕਿ ਇਹ ਨਾ ਤਰੀਕ ਪਈ ਹੁੰਦੀ ਤੁਹਾਡੀ ਵੀਡੀਓ ਦੇ ਉੱਤੇ, ਤੇ ਤਰੀਕ ਵੇਖ ਲਿਆ ਕਰਨ, ਡੰਗਰ ਆਪਣੇ ਵਿਕ ਜਾਂਦੇ ਇੱਕ ਦਿਨ ਦੇ ਵਿੱਚ।
ਜੀ
ਉਹ ਤੋਂ ਬਾਅਦ ਆਪਣੀਆਂ ਵੀਡੀਓ ਪਈਆਂ ਤਿੰਨ ਚਾਰ ਹੁਣ ਲਗਾਤਾਰ ਹੀ ਪਈਆਂ, ਤੇ ਪਿਛਲੇ ਵੀਡੀਓ ਦੇ ਜਿਹੜੀਆਂ ਪਈਆਂ ਉਹ ਫੋਨ ਆਈ ਜਾਂਦੇ ਆ, ਤੇ ਕਿਰਪਾ ਕਰਕੇ ਜਿਹੜੇ ਵੇਖਦੇ ਉਹ ਤਰੀਕ ਵੇਖ ਕੇ ਤੇ ਉਸ ਹਿਸਾਬ ਦੇ ਨਾਲ ਹੀ ਫੋਨ ਕਰਿਆ ਕਰਨ, ਪਿਛਲੀਆਂ ਜਿਹੜੀਆਂ ਉਹ ਨਾ ਫੋਨ ਕਰਨ।
ਜੀ ਜੀ ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ। ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਕਈ ਵਾਰ ਹੁੰਦਾ ਵੀ ਪਿਛਲੀਆਂ ਤਰੀਕਾਂ ਵਾਲੇ ਪਸ਼ੂ ਜਿਹੜੇ ਆ ਉਹ ਸਾਰੇ ਸੇਲ ਹੋ ਜਾਂਦੇ ਆ, ਵੀਰ ਫਿਰ ਅਗੇਨ ਉਹਨਾਂ ਪਸ਼ੂਆਂ ਬਾਰੇ ਪੁੱਛਦੇ ਆ। ਉਹ ਖਾਸ ਤੌਰ ਤੇ ਜਿਹੜੇ ਵਧੇਰੇ ਵੀਰ ਫੋਨ ਲਾਉਂਦੇ ਆ, ਉਹ ਇੱਕ ਵਾਰੀ ਤੁਸੀਂ ਤਰੀਕ ਜ਼ਰੂਰ ਦੇਖ ਲਿਆ ਕਰੋ ਵੀ ਅੱਜ ਇਸ ਤਰੀਕ ਦੇ ਵਿੱਚ ਕਿੰਨੇ ਪਸ਼ੂ ਤੁਹਾਨੂੰ ਦਿਖਾਏ ਗਏ ਆ, ਉਹਨਾਂ ਦਾ ਮੈਂਸ਼ਨ ਕਰਿਆ ਕਰੋ। ਮਗਰਲੀਆਂ ਜਿਹੜੀਆਂ ਤਰੀਕਾਂ ਨੇ ਉਹਨਾਂ ਦਾ ਜ਼ਿਕਰ ਨਾ ਕਰਿਆ ਕਰੋ, ਕਿਉਂਕਿ ਪਸ਼ੂ ਦੋਸਤੋ ਬਿਲਕੁਲ ਰੂਟੀਨ ਦੇ ਵਿੱਚ ਆਉਂਦੇ ਆ ਤੇ ਪੁਰਾਣੇ ਪਸ਼ੂ ਨਿਕਲ ਜਾਂਦੇ ਆ, ਵਿਕ ਜਾਂਦੇ ਆ ਸਾਰੇ। ਤੇ ਜੋਗੇ ਬਾਈ ਨੰਬਰ ਬੋਲ ਦਈਏ ਆਪਣੇ।
ਨੰਬਰ ਚੁਰਾਨਵੇਂ ਛੇ ਚੁਤਾਲੀ ਪੈਂਤੀ ਤਿੰਨ ਸੌ ਤੀਹ।
ਠੀਕ ਹੈ ਜੀ, ਠੀਕ।
ਹਾਂਜੀ।
ਇੱਕ ਨੰਬਰ ਹੀ ਆਪਣੇ ਲਾਉਣਾ ਬਾਈ ਦੀਪੇ।
ਨਹੀਂ, ਦੀਪੇ ਦਾ ਵੀ ਲਾ ਦਿਓ ਯਾਰ, ਬੋਲੋ।
ਬਾਹਠ ਅਠੱਤੀ ਤੇ ਛਿਹੱਤਰ ਇੱਕ ਨੱਬੇ।
ਠੀਕ ਹੈ ਜੀ, ਮੈਂ ਭਾਈ ਦੀਪਾ ਨਾ ਰਹਿ ਜਾਏ ਕਿਤੇ। ਲਓ ਵੀ ਦੋਸਤੋ, ਦੋਵੇਂ ਵੀਰ ਵੀਰ ਜੋਗੇ ਦੇ ਬਾਈ ਦੀਪੇ ਦੇ ਨੰਬਰ ਆਪਾਂ ਬਿਲਕੁਲ ਡਿਸਪਲੇ ਤੇ ਚੱਲਦੇ ਕਰ ਦਈਦੇ ਆ। ਦੋਨਾਂ ਨੰਬਰਾਂ ਦੇ ਉੱਪਰ ਤੁਸੀਂ ਫੋਨ ਲਗਾ ਕੇ ਦੋਸਤੋ ਪੁੱਛ ਸਕਦੇ ਜੇ ਐਨੀਮਲ ਬਾਰੇ, ਸੇਲ ਹੋ ਜਾਂਦੇ ਆ ਤਾਂ ਵੀ ਦੱਸਿਆ ਜਾਊਗਾ ਦੋਸਤੋ, ਜੇ ਨਹੀਂ ਸੇਲ ਹੁੰਦਾ ਤੇ ਉਹ ਵੀ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਜੂਗੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।